ਸ਼ੁਰੂ ਹੀ। ਅੱਛਾ ਸਰ, ਹੁਣ ਹਨਾ ਝੋਨੇ ਦਾ ਸੀਜ਼ਨ ਆ ਗਿਆ ਹੈਗਾ, ਕਿੰਨੇ ਤਰੀਕਿਆਂ ਨਾਲ ਝੋਨੇ ਦੀ ਬਿਜਾਈ ਹੁੰਦੀ ਹੈ ਤੇ ਤੁਸੀਂ ਕਿਵੇਂ ਕਹਿ ਰਹੇ ਹੋ ਵੀ ਕਿਵੇਂ ਸਹੀ ਰਹਿੰਦਾ ਹੈਗਾ?
ਅ, ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਵੱਲੋਂ ਅਸੀਂ ਆਪਣਾ ਸਟਾਫ ਦੱਸਣਾ ਚਾਹੁੰਦੇ ਹਾਂ, ਜਿਹਦੇ 'ਚ ਸਾਡੇ ਬਲਾਕ ਦਾ ਸਟਾਫ ਵੀ ਖੜਾ ਹੈਗਾ, ਸਾਡੇ ਅ, ਬਲਾਕ ਖੇਤੀਬਾੜੀ ਅਫਸਰ ਜਗਮੋਹਨ ਸਿੰਘ ਨੇ, ਸਾਡੇ ਏਡੀਓ ਨੇ, ਸਾਰੀ ਟੀਮ ਸਾਡੀ ਬਲਾਕ ਦੀ ਇੱਥੇ ਖੜੀ ਆ। ਤੇ ਅਸੀਂ ਅੱਜ ਝੋਨੇ ਦੀ ਸਿੱਧੀ ਬਿਜਾਈ ਦੀ ਸ਼ੁਰੂਆਤ ਕੀਤੀ ਆ। ਇਸ ਮੁਹਿੰਮ ਜਿਹੜੀ ਆ ਸਰਕਾਰ ਵੱਲੋਂ ਪੰਦਰਾਂ ਤੋਂ ਤੀਹ ਮਈ ਤੱਕ ਚਲਾਉਣੀ ਆ, ਇਹਦੇ ਵਿੱਚ ਅਸੀਂ ਵੱਧ ਤੋਂ ਵੱਧ ਬਿਜਾਈ ਝੋਨੇ ਦੀ ਸਿੱਧੀ ਬਿਜਾਈ ਰਾਹੀਂ ਕਰਾਉਣੀ ਆ, ਕਿਉਂਕਿ ਅਸੀਂ ਵੇਖਦੇ ਹਾਂ ਵੀ ਪੰਜਾਬ ਦੇ ਪਾਣੀ ਬਹੁਤ ਡੂੰਘੇ ਜਾ ਰਹੇ ਨੇ ਤੇ ਖਾਸ ਤੌਰ ਤੇ ਮੁਕਤਸਰ ਜ਼ਿਲ੍ਹੇ ਦੇ ਵਿੱਚ ਪਾਣੀ ਜਾਂ ਤਾਂ ਡੂੰਘੇ ਵੀ ਨੇ ਕਾਫੀ ਤੇ ਉਹਦੇ 'ਚ ਪਾਣੀ ਦੀ ਕੁਆਲਿਟੀ ਬਹੁਤ ਮਾੜੀ ਆ, ਖਾਰਾ ਪਾਣੀ ਆ। ਖਾਰਾ ਪਾਣੀ ਜਦੋਂ ਅਸੀਂ ਵਾਰ-ਵਾਰ ਖੇਤ ਨੂੰ ਲਾਉਣੇ ਆ ਤੇ ਵਿੱਚ ਮਾੜੇ ਸਾਲਟ ਜਮ੍ਹਾਂ ਹੋ ਜਾਂਦੇ ਆ, ਜਿਹਦੇ ਨਾਲ ਸਾਡੀ ਜ਼ਮੀਨ ਖਰਾਬ ਹੋ ਜਾਂਦੀ ਆ। ਇਸ ਕਰਕੇ ਅਸੀਂ ਚਾਹੁੰਦੇ ਆ ਵੀ ਜਾਂ ਤਾਂ ਨਰਮਾ ਬੀਜਿਆ ਜਾਵੇ, ਮੱਕੀ ਬੀਜੀ ਜਾਵੇ, ਜਿਹੜੀਆਂ ਫਸਲਾਂ ਘੱਟ ਪਾਣੀ ਲੈਂਦੀਆਂ ਨੇ, ਤੇ ਜੇਕਰ ਝੋਨਾ ਜਾਂ ਬਾਸਮਤੀ ਲਾਉਣੀ ਆ ਤੇ ਫਿਰ ਉਹਨਾਂ ਦੀ ਉਹ ਤਕਨੀਕਾਂ ਵਰਤੀਆਂ ਜਾਣ ਜਿਹਦੇ ਵਿੱਚ ਪਾਣੀ ਘੱਟ ਲਾਗਤ ਹੋਵੇ। ਜਿਵੇਂ ਅੱਜ ਅਸੀਂ ਸਿੱਧੀ ਬਿਜਾਈ ਦੀ ਸ਼ੁਰੂਆਤ ਕੀਤੀ ਆ, ਜਿਹਦੇ ਵਿੱਚ ਸਾਡੇ ਜ਼ਿਲ੍ਹੇ ਦੇ ਮਾਣਯੋਗ ਡਿਪਟੀ ਕਮਿਸ਼ਨਰ ਸ੍ਰੀ ਅਬਲੀ ਅਭਿਜੀਤ ਕਪਲੀ ਜੀ ਇਸ ਤੋਂ ਪਹਿਲਾਂ ਹਾਜ਼ਰੀ ਲਵਾ ਕੇ ਗਏ ਨੇ। ਸਾਡੇ ਮਾਣਯੋਗ ਐਮਐਲਏ ਸਾਹਿਬ ਗਿੱਦੜਬਾਹਾ ਅ, ਸ- ਸਰਦਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਜੀ ਉਹ ਆਏ ਸਨ, ਮਾਣਯੋਗ ਐਸਡੀਐਮ ਸਾਹਿਬ, ਸਾਡੇ ਏਡੀਸੀ ਜਾਂ ਸਾਰੇ ਸਾਡੇ ਵੱਖੋ ਵੱਖਰੇ ਪਿੰਡਾਂ ਦੇ ਸਰਪੰਚ ਜਾਂ ਪੰਚਾਇਤਾਂ ਇਸ ਕੰਪੇਨ ਦੀ ਸ਼ੁਰੂਆਤ ਕਰਕੇ ਕੀਤੀ ਆ, ਜਿਹੜੀ ਕਿ ਅਸੀਂ ਸਿੱਧੀ ਬਿਜਾਈ ਕੀਤੀ ਆ, ਜਿਹਦੇ 'ਚ ਸਾਡੇ ਸਾਰਾ ਵਿਭਾਗ, ਸਾਰੇ ਪਿੰਡਾਂ ਦੇ ਜਿਹੜੇ ਅਗਾਂਹ ਵਧੂ ਕਿਸਾਨ ਨੇ ਤੇ ਖਾਸ ਤੌਰ ਤੇ ਡਿਸਟ੍ਰਿਕਟ ਪ੍ਰਸ਼ਾਸਨ ਤੇ ਸਾਡੇ ਨਾਲ ਪੰਜਾਬ ਸਰਕਾਰ ਦੇ ਜਿਹੜੇ ਨੁਮਾਇੰਦੇ ਵੀ ਅੱਜ ਇਸ ਜਿਹੜੀ ਕੰਪੇਨ ਦੀ ਸਿੱਧੀ ਬਿਜਾਈ ਦੀ ਸ਼ੁਰੂਆਤ ਅਸੀਂ ਕੀਤੀ ਹੈਗੀ।
ਸਰ, ਸਿੱਧੀ ਬਿਜਾਈ ਵਾਲੇ ਕਿਸਾਨਾਂ ਨੂੰ ਜਿਹੜਾ ਮਹਿਕਮਾ ਤੇ ਸਰਕਾਰ ਕਿਵੇਂ ਸਪੋਰਟ ਕਰ ਰਹੀ ਹੈ ਜੀ? ਸਬਸਿਡੀ ਕਿੰਨੀ ਦੇ ਰਹੇ ਹੋ ਏਕੜ ਤੇ ਜੀ? ਤੇ ਤੁਹਾਡੇ ਹਿਸਾਬ ਦੇ ਨਾਲ ਆਪਣੇ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ ਕਿੰਨਾ ਰਕਬਾ ਸਿੱਧੀ ਬਿਜਾਈ ਦੇ ਹੇਠ ਆ ਰਿਹਾ ਜੀ?
ਵੇਖੋ, ਐਗਰੀ ਮਸ਼ੀਨਰੀ ਡਾਟ ਕਾਮ ਤੇ ਕਿਸਾਨ ਭਰਾਵੋ ਤੁਸੀਂ, ਅਸੀਂ ਤੁਹਾਨੂੰ ਐਡਵਰਟ ਅਖਬਾਰਾਂ ਤੇ ਵੀ ਮਸ਼ਹੂਰੀ ਆ ਗਈ ਆ, ਖਬਰਾਂ 'ਚ ਵੀ ਰੋਜ਼ ਦਿੰਨੇ ਆ ਵੀ ਤੁਸੀਂ ਐਗਰੀ ਮਸ਼ੀਨਰੀ ਡਾਟ ਕਾਮ ਤੇ ਅਪਲਾਈ ਕਰੋ ਵੀ ਤੁਸੀਂ ਕਿਹੜੇ ਖਸਰਾ ਨੰਬਰ 'ਚ ਕਿੰਨੇ ਏਕੜ ਸਿੱਧੀ ਬਿਜਾਈ ਕਰਨੀ ਆ। ਉਹਦੀ ਪੰਦਰਾਂ ਸੌ ਰੁਪਈਆ ਪ੍ਰਤੀ ਏਕੜ ਤੁਹਾਨੂੰ ਅਸੀਂ ਲਾਭ ਦੇਣਾ ਹੈਗਾ, ਜਿਹਦੇ 'ਚ ਸਾਡਾ ਵਿਭਾਗ ਵੈਰੀਫਾਈ ਕਰੂਗਾ ਇੱਕ ਵਾਰੀ ਬਿਜਾਈ ਤੇ ਇੱਕ ਵਾਰ ਉਸ ਤੋਂ ਬਾਅਦ ਵੈਰੀਫਿਕੇਸ਼ਨ ਤੋਂ ਬਾਅਦ ਜਿਹੜੀ ਪੇਮੈਂਟ ਆ ਪ੍ਰਤੀ ਏਕੜ ਪੰਦਰਾਂ ਸੌ ਰੁਪਈਆ, ਜਿਹੜੀ ਕਿ ਪੰਜਾਬ ਸਰਕਾਰ ਵੱਲੋਂ ਉਚੇਚੇ ਤੌਰ ਤੇ ਜਿਹੜੀ ਪਾਣੀ ਦੀ ਬੱਚਤ ਵਾਸਤੇ ਅ, ਕੀਤੀ ਆ ਫਾਰਮਰਜ਼ ਵਾਸਤੇ ਤੇ ਉਹਨਾਂ ਦੇ ਫਾਇਦੇ ਲਈ ਇਹ ਜਿਹੜੀ ਹੈਗੀ ਹੈ ਸਹੂਲਤ ਖਾਸ ਤੌਰ ਤੇ ਕਿਸਾਨਾਂ ਨੂੰ ਪਿਛਲੇ ਸਾਲਾਂ 'ਚ ਵੀ ਮਿਲ ਰਹੀ ਹੈ ਤੇ ਇਸ ਵਾਰ ਵੀ ਮਿਲੇਗੀ ਇਹ ਸਹੂਲਤ।
ਅੱਛਾ ਸਰ, ਇੱਕ ਆਪਣਾ ਕਿਸਾਨਾਂ ਵਾਲੀ ਭਾਸ਼ਾ ਸਮਝਾ ਦਿਓ ਵੀ ਭਾਈ ਜੇ ਤੁਸੀਂ ਰਵਾਇਤੀ ਤਰੀਕੇ ਨਾਲ ਝੋਨਾ ਲਾਓਗੇ, ਤੁਹਾਡੇ ਇੰਨੇ ਪੈਸੇ ਲੱਗ ਜਾਣਗੇ, ਜੇ ਤੁਸੀਂ ਸਿੱਧੀ ਬਿਜਾਈ ਕਰੋਗੇ ਇੰਨੇ ਪੈਸੇ, ਤੁਹਾਡਾ ਨਾਲ ਜਿਹੜਾ ਪਾਣੀ ਕਿੰਨੇ ਪ੍ਰਤੀਸ਼ਤ ਬਚ ਜਾਊ ਮਤਲਬ?
ਵੇਖੋ ਜੀ, ਇਹਦੇ 'ਚ ਇਹ ਹੁੰਦਾ ਵੀ ਜੇਕਰ ਅਸੀਂ ਪਹਿਲੋਂ ਕੱਦੂ ਕਰਕੇ ਕਰਦੇ ਹਾਂ, ਸਭ ਤੋਂ ਪਹਿਲਾਂ ਤਾਂ ਸਾਡੀ ਸੋਇਲ ਦੇ ਵਿੱਚ ਵਾਰ-ਵਾਰ ਕੱਦੂ ਕਰਨ ਦੇ ਨਾਲ ਤਕਰੀਬਨ ਅੱਠ ਨੌਂ ਇੰਚ ਤੇ ਇਹੋ ਜਿਹੀ ਹਾਰਡ ਜਿਹੜੀ ਪੈਨ ਜੀ ਬਣ ਜਾਂਦੀ ਹੈ, ਬਹੁਤ ਸਖਤ ਹੋ ਜਾਂਦੀ ਆ ਵੀ ਉਸ ਤੋਂ ਹੇਠਾਂ ਨਾ ਤਾਂ ਪਾਣੀ ਜਜ਼ਬ ਹੁੰਦਾ ਤੇ ਨਾ ਹੀ ਮਾੜੇ ਸਾਲਟ ਆ ਜਿਹੜੇ ਉਹ ਹੇਠਾਂ ਜਾਂਦੇ ਆ। ਤੇ ਜਦੋਂ ਅਸੀਂ ਸਿੱਧੀ ਬਿਜਾਈ ਕਰਦੇ ਹਾਂ, ਉਹਦੇ ਨਾਲ ਤੱਤਾਂ ਦਾ ਸਹੀ ਇਸਤੇਮਾਲ ਹੁੰਦਾ। ਜਿੰਨੇ ਵੀ ਸਾਡੀ ਜ਼ਮੀਨ ਦੇ ਵਿੱਚ ਤੱਤ ਹੈਗੇ ਆ, ਨਾਈਟ੍ਰੋਜਨ, ਫਾਸਫੋਰਸ, ਪੋਟਾਸ਼ ਜਾਂ ਛੋਟੇ ਤੱਤ ਹੈਗੇ ਆ, ਉਹਨਾਂ ਦਾ ਸਹੀ ਇਸਤੇਮਾਲ ਹੁੰਦਾ ਹੈਗਾ। ਪਾਣੀ ਦੀ ਬੱਚਤ ਪੰਦਰਾਂ ਤੋਂ ਵੀਹ ਪਰਸੈਂਟ ਹੁੰਦੀ ਹੈ। ਜੇਕਰ ਉਹਦੇ 'ਚ ਪੈਂਤੀ ਛੱਤੀ ਪਾਣੀ ਲੱਗਦੇ ਆ ਤੇ ਇਹਦੇ ਵਿੱਚ ਤਕਰੀਬਨ ਬਾਈ ਤੇਈ ਫਾਰਮ ਪਾਣੀ ਦੇ ਨਾਲ ਹੀ ਸਾਡਾ ਝੋਨਾ ਜਾਂ ਬਾਸਮਤੀ ਪੱਕ ਜਾਂਦੇ ਹੈਗੇ ਆ। ਇਸ ਤੋਂ ਬਿਨਾਂ ਜਿਹੜੀ ਸਾਡੇ ਇਹਦੇ 'ਚ, ਕਿਉਂਕਿ ਜਦੋਂ ਪਾਣੀ ਜ਼ਿਆਦਾ ਲਾਉਣੇ ਆ, ਖਾਦਾਂ ਦੀ ਵਰਤੋਂ ਜ਼ਿਆਦਾ ਕਰਦੇ ਆ ਤੇ ਕੀੜਾ ਤੇ ਬਿਮਾਰੀ ਦਾ ਹਮਲਾ ਜ਼ਿਆਦਾ ਹੁੰਦਾ। ਇਹਦੇ ਵਿੱਚ ਪਾਣੀ ਘੱਟ ਲਾਉਣ ਕਰਕੇ ਸਾਨੂੰ ਖਾਦਾਂ ਦੀ ਵੀ ਘੱਟ ਲੋੜ ਪਊਗੀ ਤੇ ਕੀੜੇ ਤੇ ਬਿਮਾਰੀ ਦਾ ਹਮਲਾ ਵੀ ਘੱਟ ਹੁੰਦਾ ਹੈਗਾ। ਝਾੜ ਦੂਜੇ ਝੋਨੇ ਨਾਲੋਂ ਵੱਧਦਾ ਹੈਗਾ। ਆਉਣ ਵਾਲੀ ਕਣਕ ਜਦੋਂ ਇਹਦੇ 'ਚ ਬੀਜਦੇ ਆ ਤੇ ਉਹਦੇ ਵਿੱਚ ਵੀ ਕਣਕ ਦਾ ਝਾੜ ਵੀ ਤਕਰੀਬਨ ਇੱਕ ਤੋਂ ਡੇਢ ਕੁਆਂਟਲ ਵੱਧਦਾ ਹੈਗਾ। ਇਸ ਕਰਕੇ ਕਿਸਾਨ ਭਰਾਵੋ, ਇਹਦੇ ਫਾਇਦੇ ਸਾਰੇ ਹੀ ਆ। ਜੇਕਰ ਅਸੀਂ ਜਿਵੇਂ ਸਾਡੇ ਮੁਕਤਸਰ ਜ਼ਿਲ੍ਹੇ ਦੇ ਵਿੱਚ ਸਾਨੂੰ ਜਿੰਨਾ ਟੀਚਾ ਦਿੱਤਾ ਜਾਂਦਾ, ਸਾਡਾ ਵਿਭਾਗ, ਸਾਡੇ ਜਿਹੜਾ ਸਟਾਫ ਮੈਂਬਰ ਆ, ਉਸ ਤੋਂ ਵੱਧ ਮਿਹਨਤ ਕਰਕੇ ਅਸੀਂ ਪਿਛਲੇ ਸਾਲ ਵੀ ਸਾਡਾ ਟੀਚਾ ਇਕਵੰਜਾ ਹਜ਼ਾਰ ਸੀ ਤੇ ਅਸੀਂ ਸੱਤਰ ਹਜ਼ਾਰ ਏਕੜ ਕੀਤਾ ਸੀ, ਇਸ ਵਾਰ ਬਾਹਠ ਹਜ਼ਾਰ ਏਕੜ ਟੀਚਾ ਹੈਗਾ। ਪਰ ਸਾਡੀ ਕੋਸ਼ਿਸ਼ ਹੈਗੀ ਆ ਵੀ ਇਸ ਤੋਂ ਪਿਛਲੇ ਸਾਲ ਨਾਲ ਵੀ ਅਸੀਂ ਇਹ ਰਕਬਾ ਸਿੱਧੀ ਬਿਜਾਈ ਹੇਠ ਲੈ ਕੇ ਆਈਏ ਤਾਂ ਕਿ ਪਾਣੀ ਦੀ ਬੱਚਤ ਹੋਵੇ ਅਤੇ ਕਿਸਾਨਾਂ ਦਾ ਫਾਇਦਾ ਵੀ ਹੋਵੇ।
ਇੱਕ ਸਰ, ਜਿਹੜੀਆਂ ਝੋਨੇ ਦੀਆਂ ਮਤਲਬ ਬਹੁਤ ਸਾਰੇ ਇਸ ਵਾਰ ਆ ਰਿਹਾ ਹਨਾ, ਮਤਲਬ ਬੈਨ ਕੀਤਾ ਹੋਇਆ, ਉਹ ਸਾਡੇ ਦਰਸ਼ਕਾਂ ਨੂੰ ਸਮਝਾ ਦਿਓ ਵੀ ਭਾਈ ਤੁਸੀਂ ਆਹ ਨਾ ਬੀਜੋ, ਆਹ ਦਿੱਕਤ ਆਉਣੀ ਆਹੀ ਆਹੀ ਤੁਸੀਂ ਬੀਜ ਸਕਦੇ ਹੋ, ਮਤਲਬ ਵੈਰਾਈਟੀਜ਼ ਜਿਹੜੀਆਂ ਸਰਕਾਰ ਵੱਲੋਂ ਨੇ।
ਕਿਸਾਨ ਭਰਾਵੋ, ਵੇਖੋ, ਜਿਹੜੀਆਂ ਸਰਕਾਰਾਂ ਉਹ ਫੈਸਲੇ ਕਰਦੀਆਂ ਨੇ ਜਿਹੜੀਆਂ ਸਾਰਿਆਂ ਦੇ ਫਾਇਦੇ ਲਈ ਹੁੰਦੀਆਂ ਨੇ। ਜੇਕਰ ਅਸੀਂ ਹਾਈਬ੍ਰਿਡ ਝੋਨਾ ਬੰਦ ਕੀਤਾ ਇਸ ਕਰਕੇ ਵੀ ਉਹਦੇ 'ਚ ਇੱਕ ਤਾਂ ਉਹ ਹਾਈਬ੍ਰਿਡ ਝੋਨਾ ਸੀਗਾ, ਉਹਦਾ ਰੇਟ ਬਹੁਤ ਵੱਧ ਬੀਜ ਦਾ ਹੁੰਦਾ ਸੀ, ਦੂਜਾ ਟੋਟਾ ਜ਼ਿਆਦਾ ਬਣਦਾ ਸੀ। ਟੋਟਾ ਬਣਨ ਕਰਕੇ ਜਿਹੜੇ ਵਪਾਰੀ ਲੋਕ ਆ ਉਹਨੂੰ ਖਰੀਦਣ 'ਚ ਮੁਸ਼ਕਲ ਆਉਂਦੀ ਸੀ। ਫਿਰ ਸਾਨੂੰ ਜਾਂ ਤਾਂ ਮੰਡੀਆਂ 'ਚ ਬਹੁਤ ਦਿਨ ਰੁਕਣਾ ਪੈਂਦਾ ਸੀ ਜਾਂ ਕਾਟ ਲਵਾਉਣੀ ਪੈਂਦੀ ਸੀ, ਮਤਲਬ ਘੱਟ ਕਰਕੇ ਕਿਸਾਨਾਂ ਨੂੰ ਵੇਚਣਾ ਪੈਂਦਾ ਸੀ। ਇਸ ਕਰਕੇ ਹਾਈਬ੍ਰਿਡ ਕਿਸਮਾਂ ਤੇ ਰੋਕ ਇਸ ਕਰਕੇ ਲਾਈ ਆ ਵੀ ਟੋਟਾ ਜ਼ਿਆਦਾ ਬਣਦਾ। ਪੂਸਾ ਕਿਸਮਾਂ ਜਿਹੜੀਆਂ ਕਿ ਜ਼ਿਆਦਾ ਲੰਮਾ ਇੱਕ ਸੌ ਸੱਠ ਦਿਨ ਲੈਂਦੀਆਂ, ਬਹੁਤ ਜ਼ਿਆਦਾ ਲੰਮਾ ਸਮਾਂ ਲੈਂਦੀਆਂ, ਜ਼ਿਆਦਾ ਪਾਣੀ ਲੈਂਦੀਆਂ। ਉਸ ਤੋਂ ਬਾਅਦ ਪਰਾਲੀ ਬਹੁਤ ਜ਼ਿਆਦਾ ਹੁੰਦੀ ਆ ਉਹਦੀ, ਜਿਹਨੂੰ ਅਸੀਂ ਸਾਂਭਣਾ ਸਾਡੇ ਖੇਤ 'ਚ ਔਖਾ ਹੋ ਜਾਂਦਾ। ਇਸ ਕਰਕੇ ਉਹਦੇ ਤੇ ਕੀੜੇ ਬਿਮਾਰੀਆਂ ਜਦੋਂ ਜ਼ਿਆਦਾ ਆਉਂਦੇ ਆ, ਸਪਰੇਅ ਜ਼ਿਆਦਾ ਕਰਨੀਆਂ ਪੈਂਦੀਆਂ ਤੇ ਸਪਰੇਅ ਦੇ ਨਾਲ ਸਾਡਾ ਵਾਤਾਵਰਨ ਖਰਾਬ ਹੁੰਦਾ ਜ਼ਹਿਰਾਂ ਦੇ ਨਾਲ। ਇਸ ਕਰਕੇ ਪੂਸਾ ਤੇ ਹਾਈਬ੍ਰਿਡ ਬੰਦ ਨੇ। ਕਿਸਾਨ ਭਰਾਵੋ, ਤੁਸੀਂ ਨਹੀਂ ਖਰੀਦਣਾ ਇਹਨੂੰ, ਖਰੀਦਣਾ ਵੀ ਨਹੀਂ ਤੇ ਇਹਨੂੰ ਬੀਜਣਾ ਵੀ ਨਹੀਂ, ਕਿਉਂਕਿ ਜੇ ਤੁਸੀਂ ਬੀਜੋਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਮੰਡੀਆਂ 'ਚ ਖੱਜਲ ਖੁਆਰ ਹੋਣਾ ਪਊਗਾ, ਇਹਨੂੰ ਵਿਕਣ 'ਚ ਬਹੁਤ ਵੱਡੀ ਸਮੱਸਿਆ ਆਊਗੀ, ਖਾਸ ਤੌਰ ਤੇ ਹਾਈਬ੍ਰਿਡ ਝੋਨੇ ਦੀ।